ਪਿੰਡ ਕੋਂਦਾਫੁਰੀ ਦੀਆਂ ਸੜਕਾਂ ਤੇ ਟਮਾਟਰਾਂ ਨੂੰ ਜਾਂਦੇ ਪੰਦਰਾਂ ਸੋਲਾਂ ਦਿਨ ਹੋ ਗਏ ਅੱਜ। ਆ ਵੇਖ ਲਓ ਬਾਹਾਂ ਕੀ ਬਣੀਆਂ ਸ਼ਰਟ ਦੀਆਂ, ਪੈਂਟ ਵੇਖੋ ਕੀ ਬਣੀ। ਪੰਪ ਕੋਈ ਬੰਦਾ ਨਹੀਂ ਹੈਗਾ, ਆਪੇ ਤੇਲ ਪਾ ਕੇ ਚਲ ਜਾਂਦੇ। ਸਵੇਰ ਦਾ ਟਾਈਮ ਹੈ, ਇਹੋ ਚੀਜ਼ ਬਸ ਬੀਚ ਤੇ ਆਉਣਾ ਜਾਣਾ। ਪਿੰਡ ਕੋਂਦਾਫੁਰੀ। ਇੱਕ ਆ ਗਾੜੀ ਗਾੜੀ ਜਾਂਦਾ ਜੀ, ਵੇਖ ਲਓ ਸਾਈਕਲ ਹੀ ਜਾਂਦੇ ਜਿੱਥੇ ਜਾਂਦੇ। ਇਹ ਹੈਗਾ ਮੇਨ ਹਾਈਵੇ। ਕੰਮ ਤੇ ਲੱਗਣ ਦਾ ਟਾਈਮ ਹੋਣੀ ਵਾਲਾ। ਹਾਂਜੀ, ਕੀ ਹਾਲ ਚਾਲ, ਠੀਕ ਠਾਕ ਜੇ ਸਾਰੇ? ਕੀ ਬਣੀ ਜਾਂਦਾ? ਵੇਖ ਲਓ ਜਾਂਦੇ ਮੁੰਡੇ ਕੰਮਾਂ ਦੇ ਭੱਜੇ। ਆਹੋ ਜਾਂਦੇ ਦੋ ਜਣੇ। ਆ ਜਹਾਜ਼ ਜਾਂਦਾ ਆਪਣਾ। ਸਵੇਰ ਦੇ ਸੱਤ ਵਜੇ ਆ ਤੇ ਇਸ ਹਿਸਾਬ ਨਾਲ ਨੌ ਵੱਜ ਜਾਣੇ ਆਉਂਦੇ ਆਉਂਦੇ ਵਾਪਸੀ ਨੂੰ। ਇਹ ਟੁੱਟਦੇ ਟਮਾਟਰ ਵੇਖ ਲਓ, ਟਮਾਟਰ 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 ਹੋਏ ਪਏ ਸਾਰੇ ਬੰਨੇ।
ਲੋ ਵੀ ਅੱਜ ਟੁੱਟਦੇ ਆ ਟਮਾਟਰ, ਮੁੰਡੇ ਲੱਗੇ ਆ ਟਮਾਟਰ ਤੋੜਨ। ਇਹਨਾਂ ਨੂੰ ਪੁੱਛਦੇ ਆ ਕਿੱਦਾਂ ਟੁੱਟਦੇ ਆ ਟਮਾਟਰ। ਹੋਰ ਫੌਜੀ, ਕਿੱਦਾਂ ਟੁੱਟਦੇ ਆ ਟਮਾਟਰ?
ਟੁੱਟਦੇ ਭਰਾ, ਵੇਖ ਲਾ ਇੱਧਰ।
ਅੱਛਾ, ਜਿਹਦੇ ਉੱਤੇ ਮਾੜਾ ਜਿਹਾ ਪੀਲਾ ਨਿਸ਼ਾਨ ਹੋਵੇ ਉਹ ਟਮਾਟਰ ਤੋੜਨਾ ਨਾ?
ਜਿਹੜਾ ਮਾੜਾ ਜਿਹਾ ਲਾਲ ਹੋਇਆ, ਬਿਲਕੁਲ ਬਿੰਦੀ ਵੀ ਹੋਈ ਤੇ ਲਾਲ।
ਹਾਂ, ਸਹੀ ਆ।
ਹੂੰ।
ਜ਼ਿਆਦਾ ਰੋਸੋ ਵੀ ਨਹੀਂ ਹੋਣਾ ਚਾਹੀਦਾ ਨਾ ਟਮਾਟਰ।
ਜ਼ਿਆਦਾ ਪੱਕਾ ਵੀ ਉਹ ਗਲ ਜਾਂਦਾ ਖੜਦੇ ਖੜਦੇ ਹੀ।
ਇੱਕ ਆਪਣੇ ਸਚਿਨ ਭਰਾ ਨੂੰ ਪੁੱਛਦੇ ਆ ਕਿੱਦਾਂ ਸਚਿਨ ਭਰਾ ਟੁੱਟਦੇ ਆ ਟਮਾਟਰ?
ਵਧੀਆ ਵਧੀਆ, ਠੀਕ ਠਾਕ।
ਕਿੱਦਾਂ ਤੋੜੀ ਜਾਂਦੇ ਟਮਾਟਰ?
ਟਮਾਟਰ ਤੋੜੀ ਜਾਂਦੇ ਸਵੇਰ ਦੇ ਤੇ।
ਮਾੜਾ ਮਾੜਾ ਜਿਹਾ ਆਪਣੇ ਦਰਸ਼ਕਾਂ ਨੂੰ ਦੱਸੋ ਕਿੱਦਾਂ ਟਮਾਟਰ ਟੁੱਟਦੇ ਆ, ਕਿਹੜੇ ਨਿਸ਼ਾਨ ਵਾਲਾ ਟਮਾਟਰ ਤੋੜਨਾ ਹੁੰਦਾ?
ਟਮਾਟਰ ਆਵੇ ਜਿੱਦਾਂ
ਆਹ ਲਾਲ ਜਿਹਾ ਹੋਇਆ ਮਾੜਾ ਜਿਹਾ, ਆਹ ਜਿੱਦਾਂ ਆਹ ਲਾਲ ਹੋਇਆ, ਉਹ ਨਹੀਂ ਤੋੜਨਾ ਨਾ?
ਆਵੇ ਲਾਲ, ਆਵੇ ਇੱਕ ਆਹ ਲਾਲ।
ਆਹ ਜਿਹੜਾ ਹਰਾ ਜਿਹਾ ਨਹੀਂ ਤੋੜਨਾ। ਇਹ ਇਹ 'ਚ ਦਿਖਾਈ ਮਾੜਾ ਜਿਹਾ, ਦਿਖਾ ਦੇ ਕਿੱਦਾਂ ਨਿਸ਼ਾਨ ਇਹ 'ਚ ਹੈਗਾ ਹੈ ਨਹੀਂ।
ਨਾ, ਇਹ ਨੀ ਤੋੜਨਾ। ਨਾ ਨਾ,
ਆਹ ਦੇ ਇਹ 'ਚ ਲਾਲ ਜਿਹਾ ਨਿਸ਼ਾਨ ਹੈ ਨਹੀਂ, ਉਹ ਤੋੜਨਾ ਨਾ ਟਮਾਟਰ।
ਇਹ ਨੀ ਤੋੜਨਾ।
ਹੋਰ ਇਹਨੂੰ ਫੌਜੀ ਨੂੰ ਪੁੱਛਦੇ, ਫੌਜੀ ਕਿੱਦਾਂ ਦੀ ਲੱਗੀ Italy?
ਵਧੀਆ Italy ਇਹ ਕੰਮ।
ਉਹਦਾ ਕੀ ਸੋਚ ਕੇ ਆਇਆ ਸੀ, ਕਿਹੜਾ ਕੰਮ ਕਰੂੰਗਾ Italy ਜਾ ਕੇ?
ਕੰਮ ਤੇ ਪੈਕਿੰਗ ਦਾ ਲਿਆਂਦਾ ਜਿਹਨੇ ਆਖਿਆ ਇਹ।
ਅੱਛਾ, ਮਸ਼ੀਨੀ ਕੰਮ ਦੱਸਿਆ ਸੀ ਨਾ।
ਆਹੋ।
ਇੱਥੇ ਕਿੱਦਾਂ ਉਂਗਲਾਂ ਹੀ ਮਸ਼ੀਨ ਬਣਾਈ ਪਈ ਆ।
ਇੱਥੇ ਤੇ ਫਿਰ ਤੈਨੂੰ ਪਤਾ ਹੀ ਆ।
ਆ ਪੀਪੋ ਲੱਗਾ ਕਸੇਤੇ ਪਾਉਣ। ਪਹਿਲਾਂ ਵਾਰ ਸੇਰਿਆ ਟਮਾਟਰ ਤੋੜਦਾ ਆਇਆ ਪੀਪੋ। ਇੱਥੋਂ ਹੁਣ ਫੌਜੀ ਨੇ ਫੜ ਲੈਣੇ ਟਮਾਟਰ, ਉਹ ਤੱਕ ਜਾਣੇ। ਆਹ ਦੇਖੋ ਫੌਜੀ ਆਪਣਾ Italy ਜਾ ਕੇ ਟਮਾਟਰ ਪੈਕ ਕਰਦਾ, ਮੈਗਜ਼ੀਨ ਤੇ ਖੜਾ ਆ। ਇੱਧਰ ਜੱਗਾ ਟਮਾਟਰ ਪੈਕ ਕਰਦਾ ਕਸੇਤਿਆਂ 'ਚ। ਆਹ ਭਾਈ ਆਪਣਾ ਵੱਡੇ ਹੱਥਾਂ ਵਾਲਾ ਲੱਗਾ ਟਮਾਟਰ ਪੈਕ ਕਰਨ। ਆਹ ਖੋਲੀ ਆਪਣੇ ਬੰਦਿਆਂ ਦੀ ਭਰੀ ਆ, ਟਮਾਟਰ ਪੈਕ ਕਰਦੇ ਆ ਤੇ ਤਿੰਨ ਬੰਦੇ ਲਾਏ ਆ ਆਪਾਂ ਪੈਕ ਕਰਨ। ਆਪਾਂ ਹੀ ਪੈਕ ਕਰਦੇ ਆਏ, ਆਪਾਂ ਉੱਧਰ ਸੀਗੇ। ਇੱਕ ਆਪਣਾ ਲੰਬੂ ਭਰਾ ਲੱਗਾ ਟਮਾਟਰ ਪੈਕ ਕਰਨ, ਇੱਕ ਉੱਧਰ ਅੰਕਲ ਲੱਗਾ, ਖੋਲੀ ਭਰੀ ਆ। ਇਹ ਖੋਲੀ ਨਹੀਂ ਖਾਲੀ ਕਰਦੇ ਆਪਣੇ ਬੰਦੇ। ਆਹ ਮੋਟਾ ਬੰਦਾ ਸਹੀ ਹੈ, ਇਹਨੂੰ ਆਪਾਂ ਦੋ ਬੰਦੇ ਦਿੱਤੇ ਆ ਟਮਾਟਰ ਪੈਕ ਕਰਦੇ। ਇੱਕ ਆਪਣਾ ਸਚਿਨ ਭਰਾ ਟਮਾਟਰ ਪੈਕ ਕਰਦਾ, ਇਹ ਚਿਣਦਾ ਐਨ ਗੁਣੀਏ ਜੇ ਟਮਾਟਰ ਮੁੰਡਾ ਕਹਿੰਦੇ। ਇੱਕ ਇੱਧਰ ਅੰਕਲ ਜੀ ਲੱਗੇ ਟਮਾਟਰ ਪੈਕ ਕਰਨ, ਇੱਕ ਇੱਧਰ ਮਿਸਤਰੀ ਲੱਗਾ ਆ, ਇੱਕ ਇੱਧਰ ਮੋਟਰ ਲੱਗਾ ਆ। ਆਹ ਆਪਣਾ ਲਵਲੀ ਭਾਈ ਪਦਾਨੇ ਸੈੱਟ ਕਰਦਾ ਰਹਿੰਦਾ, ਇਹਨੇ ਆ ਸਾਰੇ ਪਦਾਨਿਆਂ ਦਾ ਕੰਮ ਸੈੱਟ ਕਰਨਾ ਲਵਲੀ ਭਾਈ ਨੇ। ਆਹ ਮਿਸਤਰੀ ਨੂੰ ਆਪਾਂ ਲਾਇਆ ਛੋਟੇ ਟਮਾਟਰਾਂ ਦੇ। ਇਹ ਮਿਸਤਰੀ ਦੀ ਸਪੀਡ ਬੜੀ ਹੌਲੀ ਆ, ਇਹ ਖੋਲੀ ਨਹੀਂ ਖਾਲੀ ਕਰਦਾ। ਉਹ ਫੌਜੀ ਲੱਗਾ ਵਾ ਆਪਣਾ ਉੱਧਰ, ਉਹ ਉਹਦੇ ਮਸ਼ੀਨ ਤੇ ਖੜਾ ਕੀਤਾ ਫੌਜੀ।
ਇਹ ਆ ਤਿੰਨ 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 ਡੱਬੇ ਚੱਲਦਾ, ਲਾਲ, ਹਰੇ, ਪੀਲੇ, ਨੀਲੇ।
ਕਿੱਦਾਂ ਕਿੱਦਾਂ ਮਿਸਤਰੀ? ਇਹ ਚ ਲਾਲ ਲਾਉਣੇ ਆ, ਇਹ ਚ ਕਿਹੜੇ ਲਾਉਣੇ ਆ?
ਇਹ ਚ ਨੀਲੇ, ਘੁੱਗੀ ਰੰਗ ਦੇ, ਘੁੱਗੀ ਰੰਗ ਦੇ।
ਨੀਲੇ। ਇਹ ਚ ਕਿਹੜੇ? ਘੁੱਗੀ ਰੰਗ ਕਿਹੜਾ ਹੁੰਦਾ ਮਿਸਤਰੀ? ਇੱਥੋਂ ਕੱਢ ਕੇ ਦਿਖਾ, ਕੱਢ ਕੇ ਦਿਖਾਈ ਮਿਸਤਰੀ, ਦਿਖਾ ਹੁਣ ਕਿਹੜੇ ਕਿਹੜੇ ਰੰਗ ਦੇ ਲਾਉਣੇ ਟਮਾਟਰ ਮਿਸਤਰੀ।
ਸਾਰੇ ਘੁੱਗੀ ਰੰਗ ਦਿਖਾਣਾ।
ਲਾ ਦੇ ਹੁਣ ਘੁੱਗੀ ਰੰਗ ਦਿਖਾ ਦੇ।
ਕਿੱਧਰ ਗਿਆ?
ਲੈ ਤੈਨੂੰ ਰੰਗ ਹੀ ਨੀ ਲੱਭਦਾ ਘੁੱਗੀ ਰੰਗ, ਉਹ ਤਾਂ ਲਾਲ ਚਲਾ ਕੇ ਬੈਠਾ ਤੂੰ ਮਿਸਤਰੀ। ਆਹ ਘੁੱਗੀ ਰੰਗ ਆ ਮਿਸਤਰੀ।